ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਇੱਕ ਹੋਰ ਨਵਾਂ ਗੀਤ ਸਰੋਤਿਆਂ ਨੂੰ ਸੁਣਨ ਨੂੰ ਜਲਦ ਹੀ ਮਿਲੇਗਾ। ਜੀ ਹਾਂ, ਤੁਸੀਂ ਸਹੀ ਸੁਣਿਆ। ਮੂਸੇਵਾਲਾ ਦਾ ਆਖਰੀ ਰਿਲੀਜ਼ ਗੀਤ ਲੌਕ ਸੀ, ਜੋ ਕਿ ਤੇਈ ਜਨਵਰੀ ਨੂੰ ਆਇਆ ਸੀ। ਅੱਜ ਦੋ ਮਹੀਨੇ ਹੋ ਗਏ, ਕਿਸੇ ਨਵੇਂ ਗੀਤ ਦੀ ਪਰਿਵਾਰ ਵੱਲੋਂ ਕੋਈ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਹੈ। ਪਰ ਪੰਜਾਬੀ ਸਿਨੇਮਾ ਜਗਤ ਦੇ ਨਾਮੀ ਅਦਾਕਾਰ ਦੇਵ ਖਰੋੜ ਵੱਲੋਂ ਕੱਲ੍ਹ ਇੱਕ ਫਿਲਮ ਦੀ ਪ੍ਰਮੋਸ਼ਨ ਦੌਰਾਨ ਇਹ ਗੱਲ ਕਹੀ ਗਈ ਕਿ ਉਹਨਾਂ ਦੀ ਫਿਲਮ ਡਾਕੂਆਂ ਦਾ ਮੁੰਡਾ ਤਿੰਨ ਵਿੱਚ ਗਾਇਕ ਸਿੱਧੂ ਮੂਸੇਵਾਲਾ ਦਾ ਵੀ ਇੱਕ ਗੀਤ ਸੁਣਨ ਨੂੰ ਮਿਲੇਗਾ।
ਇੱਕ ਹੋਰ ਖਬਰ ਹੈ ਜਿਹੜੀ ਸਾਰਿਆਂ ਨੂੰ ਮੈਂ ਦੇਣੀ ਚਾਹੁੰਦਾ ਕਿ ਪਹਿਲੀ ਫਿਲਮ ਤੋਂ ਸਿੱਧੂ ਮੂਸੇਵਾਲਾ ਬਾਈ ਇਸ ਫਿਲਮ ਨਾਲ ਜੁੜਿਆ ਸੀ, ਠੀਕ ਹੈ, ਤੇ ਤੀਜੀ ਦੇ ਵਿੱਚ ਫੇਰ ਜੁੜਨ ਜਾ ਰਹੇ ਨੇ। ਇਹ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ।
ਕਦੋਂ ਪਰਛੇ ਵੱਢੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਦੇ ਆ ਅਸੀਂ ਪੁੱਤ ਡਾਕੂਆਂ ਦੇ।
ਦੱਸ ਦਈਏ ਕਿ ਡਾਕੂਆਂ ਦਾ ਮੁੰਡਾ ਦੇ ਪਹਿਲੇ ਪਾਰਟ ਦਾ ਟਾਈਟਲ ਗੀਤ ਸਿੱਧੂ ਮੂਸੇਵਾਲਾ ਵੱਲੋਂ ਹੀ ਗਾਇਆ ਗਿਆ ਸੀ, ਜੋ ਕਿ ਸਰੋਤਿਆਂ ਵੱਲੋਂ ਬਹੁਤ ਮਕਬੂਲ ਹੋਇਆ। ਅੱਜ ਤੱਕ ਵੀ ਉਹ ਗੀਤ ਪੂਰਾ ਟ੍ਰੈਂਡਿੰਗ ਵਿੱਚ ਹੈ ਤੇ ਫਿਲਮ ਦੇ ਤੀਜੇ ਪਾਰਟ ਵਿੱਚ ਵੀ ਮੂਸੇਵਾਲਾ ਇੱਕ ਵਾਰ ਫੇਰ ਧੱਕ ਪਾਉਣ ਲਈ ਤਿਆਰ ਹੈ।